ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਬਾਈ, ਧੰਨਵਾਦ।
ਤੇ ਬਾਈ ਜਿਵੇਂ ਮੈਂ ਕਹਿ ਕੇ ਹਟਿਆ ਵੀ ਪੈਂਤੀ ਸੌ ਰੁਪਏ 'ਚ ਤੁਸੀਂ ਬਾਹਰ ਲਿਖ ਕੇ ਵੀ ਲਾ ਰੱਖਿਆ ਬਾਈ ਵੀ ਵੀਹ ਹਜ਼ਾਰ ਵਾਲਾ printer ਨਵਿਆਂ ਵਰਗਾ ਜਮਾ ਪੈਂਤੀ ਸੌ ਰੁਪਏ 'ਚ ਲੈ ਜਾਓ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ ਬਾਈ, ਇਹ ਕੀ ਸਿਸਟਮ ਆ ਬਾਈ, ਕਿਹੜੇ ਕਿਹੜੇ ਆ ਗਏ ਪ੍ਰਿੰਟਰਾਂ ਬਾਰੇ ਮੈਨੂੰ ਬੜੀ ਜਾਣਕਾਰੀ ਤਾਂ ਹੈ ਨਹੀਂ, ਤੇ ਤੁਸੀਂ ਦੱਸੋ।
ਐਕਚੁਅਲ ਦੇ ਵਿੱਚ ਹਰ ਤਰੀਕੇ ਦੇ printer ਆਪਣੇ ਕੋਲੇ ਅਵੇਲੇਬਲ ਨੇ।
ਹਾਂਜੀ ਬਾਈ। ਠੀਕ ਆ ਬਾਈ।
ਆਪਣੇ ਮੰਨ ਲਓ ਪੁਰਾਣਾ printer ਕੋਈ ਵੀ ਲੈਣਾ ਹੋਵੇ, ਕਿਸੇ ਵੀ ਕੰਪਨੀ ਦਾ ਲੈਣਾ ਹੋਵੇ, ਜਿਵੇਂ ਜ਼ਿਆਦਾਤਰ ਜਿਹੜੇ ਰਨਿੰਗ ਮਾਡਲ ਚੱਲਦੇ ਨੇ ਉਹ ਤਾਂ hp ਦਸ ਵੀਹ ਹੋ ਗਏ, canon ਉਨੱਤੀ ਸੌ ਹੋ ਗਏ, ਇੱਕ ਹਜ਼ਾਰ ਪੰਜ ਹੋ ਗਏ।
ਹੂੰ ਹਾਂਜੀ ਬਾਈ।
ਉਸ ਤੋਂ ਇਲਾਵਾ ਜਿਵੇਂ ਕਲਰ ਦੇ ਵਿੱਚ ਆ ਜਾਂਦੇ ਨੇ, canon ਦੇ printer ਹੋ ਗਏ, epson ਦੇ ਹੋ ਗਏ, hp ਦੇ ਹੋ ਗਏ, ਹਰ ਤਰੀਕੇ ਦੇ ਆਪਣੇ ਕੋਲੇ printer ਪੁਰਾਣੇ ਅਵੇਲੇਬਲ ਨੇ।
ਹੂੰ ਠੀਕ ਹੈ ਬਾਈ। ਹੂੰ ਠੀਕ ਹੈ ਬਾਈ।
ਉਹ ਅਲੱਗ-ਅਲੱਗ ਕੰਡੀਸ਼ਨਾਂ ਦੇ ਹਿਸਾਬ ਨਾਲ ਵੀ ਅਵੇਲੇਬਲ ਨੇ।
ਹੂੰ
ਮੰਨ ਲਓ ਕੋਈ ਸਸਤੀ ਰੇਂਜ ਦੇ ਨੇ, ਕੁਝ ਮਹਿੰਗੀ ਰੇਂਜ ਦੇ ਨੇ, ਸਾਰੀਆਂ ਰੇਂਜਾਂ ਦੇ printer ਆਪਣੇ ਕੋਲੇ ਅਵੇਲੇਬਲ ਨੇ।
ਹੂੰ ਹੂੰ
ਬਾਕੀ ਉਸ ਤੋਂ ਇਲਾਵਾ ਜਿਵੇਂ ਹੁਣ ਪੁਰਾਣੇ ਪ੍ਰਿੰਟਰਾਂ ਦੇ ਵਿੱਚ ਦਿਖਾਈ ਆ ਉਨੱਤੀ ਸੌ printer ਵਧੀਆ ਨਵੇਂ ਵਰਗੀ ਕੰਡੀਸ਼ਨ ਦਾ ਦਸ ਵੀ ਨਹੀਂ, ਇਹ ਇਹ ਬਲੈਕ ਐਂਡ ਵਾਈਟ ਹੁੰਦੇ ਨੇ ਵੀਰੇ।
ਠੀਕ ਆ ਬਾਈ। ਇਹ ਕਲਰ ਆ ਇਹ ਕਿ ਬਲੈਕ ਐਂਡ? ਠੀਕ ਆ ਬਾਈ।
ਕਲਰ ਵਾਲੇ ਪ੍ਰਿੰਟਰਾਂ ਦੇ ਵਿੱਚ ਆਹ canon ਦਾ printer ਆ ਗਿਆ, ਜਿਵੇਂ hp ਦਾ ਆ ਗਿਆ, epson ਦੇ ਹੋ ਗਏ, ਇਸ ਤਰ੍ਹਾਂ ਦੇ ਸਾਰੇ printer ਆਪਣੇ ਕੋਲੇ ਅਵੇਲੇਬਲ ਹੁੰਦੇ।
ਹੂੰ ਇਹ ਬਾਈ ਜਿਹੜਾ ਬਲੈਕ ਐਂਡ ਵਾਈਟ ਆ ਉਹ ਕਿੰਨੇ ਕੁ ਦਾ ਮਿਲ ਜਾਂਦਾ ਜੇ ਪੁਰਾਣਾ ਸੈਕਿੰਡ ਹੈਂਡ ਦੇਖ ਗਏ ਆਪਾਂ?
ਬਲੈਕ ਐਂਡ ਵਾਈਟ ਸੈਕੰਡ ਹੈਂਡ ਪ੍ਰਿੰਟਰਾਂ ਦਾ ਆਪਾਂ ਅਗਰ ਗੱਲ ਕਰੀਏ ਤਾਂ ਪੈਂਤੀ ਸੌ ਰੁਪਏ ਤੋਂ ਆਪਣੇ ਕੋਲੇ ਸਟਾਰਟਿੰਗ ਹੈ ਪ੍ਰਿੰਟਰਾਂ ਦੀ।
ਠੀਕ ਆ ਬਾਈ। ਠੀਕ ਆ ਬਾਈ।
ਉਹਦੇ ਵਿੱਚ ਮੰਨ ਲਓ ਅੱਗੇ ਅਗਲੇ ਦੀ ਚੁਆਇਸ ਦੇ ਹਿਸਾਬ ਨਾਲ ਉਹਨੂੰ ਕੀ ਰਿਕੁਆਇਰਮੈਂਟ ਹੈ। ਦੇਖੋ, ਅਸੀਂ ਹਰ ਬੰਦੇ ਵਾਸਤੇ ਇੱਕੋ ਹੀ ਆਪਸ਼ਨ ਨਹੀਂ ਰੱਖਦੇ ਹੁੰਦੇ, ਅਸੀਂ ਪਹਿਲਾਂ ਉਹਨਾਂ ਦੀ ਰਿਕੁਆਇਰਮੈਂਟ ਪੁੱਛਦੇ ਹਾਂ ਵੀ ਵੀਰੇ ਤੁਸੀਂ ਕੰਮ ਕੀ ਲੈਣਾ।
ਹੂੰ ਹੂੰ ਹੂੰ
ਮੰਨ ਲਓ ਸਪੋਜ਼ ਕਰੋ ਅਗਲੇ ਨੇ ਘਰੇ ਰੱਖਣਾਗਾ, ਕਲਰ ਦਾ ਯੂਜ਼ ਹੈ ਨਹੀਂਗਾ, ਤਾਂ ਉਹਨਾਂ ਨੂੰ ਅਸੀਂ ਕਲਰ ਵਾਸਤੇ ਸੁਜੈਸ਼ਨ ਹੀ ਨਹੀਂ ਕਰਦੇ, ਕਿਉਂਕਿ ਕਲਰ ਪ੍ਰਿੰਟਰਾਂ ਨੂੰ ਡੇਲੀ ਯੂਜ਼ ਕਰਨਾ ਪੈਂਦਾ।
ਹੂੰ ਠੀਕ ਆ ਬਾਈ। ਜਿਵੇਂ ਉਹ ਪਿੰਡ 'ਚ ਦੁਕਾਨ ਤੇ ਰੱਖਣਾ ਬਾਈ ਹਨਾ, ਹੁਣ ਫੋਟੋ ਕਾਪੀਆਂ ਦੀ ਲੋੜ ਪੈਂਦੀ ਹੈਗੀ ਆਮ ਪਿੰਡ 'ਚ ਆਪਣੇ, ਤਾਂ ਉਵੇਂ ਵੀ ਕੰਮ ਚੱਲ ਸਕਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਉਹਦੇ ਵਿੱਚ ਲੇਜ਼ਰ printer ਜ਼ਿਆਦਾ ਵਧੀਆ ਰਹਿੰਦਾ ਹੈਗਾ। ਮੰਨ ਲਓ ਜੇਕਰ ਹੁਣ ਮੰਨ ਲਓ ਡੇਲੀ ਯੂਜ਼ ਆ, ਉਹਨੂੰ ਤਾਂ ਕਲਰ ਕਰੋ, ਚਾਹੇ ਮੰਨ ਲਓ ਲੇਜ਼ਰ ਲੈ ਲਓ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਹੂੰ ਹੂੰ ਹੂੰ
ਜਿਹੜੇ ਨੇ ਹੁਣ ਘਰ ਵਾਸਤੇ ਯੂਜ਼ ਲੈਣਾ, ਉਹਦੇ ਵਾਸਤੇ ਲੇਜ਼ਰ printer ਜ਼ਿਆਦਾ ਵਧੀਆ ਹੈ।
ਠੀਕ ਆ ਬਾਈ। ਇਹ ਨਵੇਂ ਬਾਈ ਵੀਹ ਵੀਹ ਬਾਈ ਬਾਈ ਹਜ਼ਾਰ ਦੇ ਨੇ ਹੈਂ?
ਹਾਂਜੀ, ਨਵਾਂ printer ਬਹੁਤ ਮਹਿੰਗੇ ਹੋ ਚੁੱਕੇ ਨੇਗੇ, ਤਾਂ ਕਰਕੇ ਫਿਰ ਪੁਰਾਣੇ printer ਨੂੰ ਅਸੀਂ ਜ਼ਿਆਦਾ ਪ੍ਰੈਫਰ ਕਰਦੇ ਹਾਂ।
ਹੂੰ ਠੀਕ ਆ ਬਾਈ।
ਸਾਡਾ ਨਾਲ ਰਿਪੇਅਰਿੰਗ ਦਾ ਵੀ ਕੰਮ ਹੈ।
ਠੀਕ ਆ ਬਾਈ। ਆਹ ਜਿਵੇਂ ਇਹਨਾਂ ਦੇ ਖੋਲ ਰੱਖਿਆ ਬਾਈ ਡਿਪਾਰਟਮੈਂਟ ਹਨਾ।
ਹਾਂ ਹਾਂਜੀ ਹਾਂਜੀ, ਇਹਨਾਂ ਨੂੰ ਅਸੀਂ ਤਿਆਰ ਕਰਦੇ ਹਾਂ ਪ੍ਰਿੰਟਰਾਂ ਨੂੰ।
ਹੂੰ
ਉਹ ਹਾਂ, ਜੋ ਵੀ ਇਹਨਾਂ ਦੇ ਵਿੱਚ ਕੋਈ ਕਮੀ ਪੇਸ਼ੀ ਹੁੰਦੀ ਹੈਗੀ ਤਾਂ ਸਾਰਾ ਅਸੀਂ ਉਹਨਾਂ ਨੂੰ ਰੈਡੀ ਕਰਦੇ ਹਾਂ ਪ੍ਰਿੰਟਰਾਂ ਨੂੰ, ਐਜ it is ਨਹੀਂ ਦਿੰਦੇ ਗੇ ਚੱਕ ਕੇ।
ਠੀਕ ਆ ਬਾਈ। ਹੂੰ ਠੀਕ ਆ। ਹੂੰ ਜੇ ਕਈ ਵਾਰੀ ਕੋਈ ਐਕਸਚੇਂਜ ਕਰਨਾ ਚਾਹੁੰਦਾ, ਕੋਈ ਬਲੈਕ ਐਂਡ ਵਾਈਟ ਲੈ ਕੇ ਦੇ ਕੇ ਕਲਰ ਲੈਣਾ ਚਾਹੁੰਦਾ ਤਾਂ ਉਵੇਂ ਕਰ ਲੈਣ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਜੇ ਕੋਈ ਬੰਦਾ ਮੰਨ ਲਓ ਆਪਦੇ ਕੋਲੇ ਪੁਰਾਣਾ printer ਉਹਨਾਂ ਕੋਲੇ ਹੈਗਾ ਗਾ, ਉਹ ਖਰਾਬੀ ਆ ਰਹੀ ਹੈ, ਅਗਲੇ ਨੂੰ ਵਾਰ-ਵਾਰ ਪਰੇਸ਼ਾਨ ਹੋ ਰਿਹਾ ਗਾ, ਤਾਂ ਉਹਦੇ ਵਿੱਚ ਅਸੀਂ ਕੀ ਕਰਦੇ ਹਾਂਗੇ, ਮੰਨ ਲਓ ਵਾਪਸ ਉਹਨਾਂ ਤੋਂ ਅਸੀਂ printer ਕੱਟ ਵੀ ਲਵਾਂਗੇ, ਉਹਨਾਂ ਨੂੰ printer ਹੋਰ ਵੀ ਦੇ ਦਾਂਗੇ।
ਹਾਂਜੀ ਬਾਈ। ਹੂੰ ਹੂੰ
ਕਈ ਵਾਰੀ ਕਿਤੋਂ printer ਅਗਲਾ ਬੰਦਾ ਰਿਪੇਅਰ ਕਰਾਉਂਦਾ ਨਹੀਂ ਹੁੰਦਾ, ਤਾਂ ਉਹ ਰਿਪੇਅਰ ਵੀ ਅਸੀਂ ਕਰ ਦਾਂਗੇ।
ਨਹੀਂ ਹੁੰਦਾ ਬਾਈ। ਠੀਕ ਆ ਬਾਈ।
ਅਗਰ ਬੰਦਾ ਉਸੇ ਨੂੰ ਰਿਪੇਅਰ ਕਰਵਾਉਣਾ ਚਾਹੁੰਦਾ ਹੈਗਾ ਤਾਂ ਆਪਣੇ ਕੋਲੇ ਰਿਪੇਅਰਿੰਗ the and level ਹੈ, ਜੋ ਮਰਜ਼ੀ, ਜਿਹੋ ਜਿਹਾ ਮਰਜ਼ੀ printer ਹੋਵੇ, ਜੋ ਮਰਜ਼ੀ ਪ੍ਰੋਬਲਮ ਹੋਵੇ ਉਹਦੇ ਵਿੱਚ।
ਹੂੰ ਠੀਕ ਆ ਬਾਈ। ਹੂੰ ਠੀਕ ਆ ਬਾਈ। ਇਹਨਾਂ 'ਚ ਮਾਡਲ ਬਹੁਤ ਜ਼ਿਆਦਾ ਆਉਂਦੇ ਬਾਈ, ਤੇ ਇੰਕਾਂ ਆਪਣੇ ਕੋਲੇ ਮੰਨ ਕੇ ਚਲੋ ਸਾਰੀਆਂ ਹੀ ਅਵੇਲੇਬਲ ਆ ਹੈਂ?
ਹਾਂਜੀ ਹਾਂ, printer ਦੀਆਂ ਸਾਰੀਆਂ ਇੰਕਾਂ ਅਵੇਲੇਬਲ ਨੇ ਆਪਣੇ ਕੋਲੇ, ਓਰੀਜਨਲ ਵੀ ਮਿਲ ਜਾਣਗੀਆਂ, ਕੰਪੈਟੀਬਲ ਵੀ ਮਿਲ ਜਾਣਗੀਆਂ।
ਹਾਂ
ਕੰਪੈਟੀਬਲ ਮਤਲਬ ਹੋਰ ਕੰਪਨੀਆਂ ਦੀਆਂ, ਜਿਵੇਂ ਹੁਣ ਇਹ ਸਪਲੈਸ਼ ਜੈਟ ਕੰਪਨੀ ਦੀ ਇੰਕ ਹੈਗੀ ਹੈ।
ਠੀਕ ਆ ਬਾਈ।
ਹਾਂ, ਤਾਂ ਇਹ epson ਵਾਸਤੇ, hp ਵਾਸਤੇ, canon ਵਾਸਤੇ ਹਰ ਤਰੀਕੇ ਦੀ ਇੰਕ ਮਿਲ ਜੇਗੀ ਆਪਣੇ ਕੋਲ।
ਹੂੰ ਆਹ ਜਿਵੇਂ ਹੁਣ ਇੱਧਰ hp ਦੀਆਂ ਪਈਆਂ ਨੇ ਹਨਾ।
ਹਾਂ, ਇਹ hp ਦੀ ਇੰਕ ਹੈਗੀ ਹੈ ਜਿਵੇਂ, ਇਹ ਬ੍ਰਦਰ ਦੇ ਪਾਊਡਰ ਨੇ, ਜਿਹੜੇ ਸੁੱਕੇ ਪਾਊਡਰ ਪੈਂਦੇ ਹੁੰਦੇ ਆ, ਟੋਨਰ ਬੋਲਦੇ ਆ ਇਸ ਨੂੰ।
ਠੀਕ ਹੈ ਬਾਈ।
ਇਹ ਟੋਨਰ ਵੀ ਆਪਣੇ ਕੋਲੇ ਹਰ ਤਰੀਕੇ ਦਾ, ਜਿਵੇਂ ਹੁਣ ਆ ਬ੍ਰਦਰ ਦੇ ਨੰਬਰ ਆ ਗਏ ਅਲੱਗ-ਅਲੱਗ ਸਾਰੇ।
ਅੱਛਾ ਬਾਈ।
ਹਾਂ, ਇਹ samsung ਦੇ ਆ ਗਏ ਇਧਰਲੀ ਸਾਈਡ ਆ, ਪੈਂਟਮ ਆ ਗਏ, ਮਤਲਬ ਹਰ ਤਰੀਕੇ ਦੀਆਂ ਕਾਰਟਰੇਜਾਂ ਆਪਣੇ ਕੋਲੇ ਅਵੇਲੇਬਲ ਨੇ ਔਰ ਬਹੁਤ ਵਧੀਆ ਰੇਟ ਤੇ ਨੇ।
ਠੀਕ ਹੈ ਬਾਈ।
ਕੱਲੀਆਂ ਅਵੇਲੇਬਲ ਹੀ ਨਹੀਂ ਹੈ, ਵਧੀਆ ਰੇਟ ਤੇ ਦੇਵਾਂਗੇ।
ਇੱਕ ਬਾਈ ਜਿਵੇਂ ਕਾਰਟਰੇਜ ਉਹ ਭਰਨੇ?
ਹਾਂ ਹਾਂ, ਰਿਫਿਲ।
ਰਿਫਲ।
ਜੋ ਵੀ ਹੈ, ਮਤਲਬ printer ਦਾ ਅਗਰ ਗੱਲ ਕਰੀਏ ਬਠਿੰਡੇ ਦੇ ਵਿੱਚ ਆਪਣਾ ਐਂਡ ਲੈਵਲ ਹੈ।
ਐਂਡ ਸਾਰਾ
ਤੁਹਾਨੂੰ ਰਿਫਿਲ ਕਰਾਉਣਾ, ਤੁਹਾਨੂੰ ਕੋਈ ਵੀ printer repair ਕਰਾਉਣਾ, ਤੁਹਾਨੂੰ ਹਰ ਚੀਜ਼ ਇੱਥੇ ਅਵੇਲੇਬਲ ਮਿਲੇਗੀ ਔਰ ਵਧੀਆ ਰੇਟ ਤੇ ਦੇਵਾਂਗੇ ਔਰ ਵਧੀਆ ਸਰਵਿਸ ਦਿੰਦੇ ਆ।
ਠੀਕ ਹੈ।
ਕੱਲੇ ਰੁਪਈਏ ਵੀ ਨਹੀਂ ਆ ਵੀ ਅਗਲਾ ਕਹਿੰਦਾ ਯਾਰ ਕੱਲੇ ਰੁਪਈਏ ਰੁਪਈਏ ਦੇਖੇ, ਨਹੀਂ, ਰੁਪਈਆ ਨਹੀਂ, ਮਕੈਨੀਕਲ ਲਾਈਨ ਹੈ ਜਿਹੜੀ ਇਹ, ਟੈਕਨੀਕਲ ਲਾਈਨ ਹੈ।
ਹੂੰ ਹਾਂ ਬਾਈ।
ਟੈਕਨੀਕਲ ਲਾਈਨ ਦੇ ਵਿੱਚ ਪਹਿਲਾਂ ਅਗਲੇ ਦੀ ਕੁਆਲਿਟੀ ਚੈੱਕ ਕਰੋ, ਬੰਦੇ ਨੂੰ ਨੌਲੇਜ ਕੀ ਹੈ।
ਹਾਂ।
ਅਗਰ ਮੈਨੂੰ ਰਿਪੇਅਰਿੰਗ ਨਹੀਂ ਕਰਨੀ ਆਉਂਦੀਗੀ ਤਾਂ ਮੇਰੇ ਕੱਲੇ ਰੁਪਈਏ ਘੱਟ ਕਰਨ ਦਾ ਕੀ ਫਾਇਦਾ?
ਹਾਂ, ਤੇ ਇੱਧਰ ਬਾਈ ਪ- ਪ੍ਰੇਮਜੀਤ ਬਾਈ, ਆਪਣੇ ਕੋਲ ਨਵੇਂ ਵੀ ਪਏ ਨੇ printer ਹੈ?
ਹਾਂਜੀ ਹਾਂ, ਨਵੇਂ ਵੀ ਆਪਣੇ ਕੋਲੇ ਅਵੇਲੇਬਲ ਨੇ, ਇਹ ਮਿਲ ਜਾਣਗੇ। ਜਿਵੇਂ ਹੁਣ ਇਹ ਕਲਰ printer ਨੇ।
ਹਾਂਜੀ ਬਾਈ।
ਠੀਕ ਹੈ, ਇਹਦੇ ਵਿੱਚ ਇਹ ਵਾਲਾ ਮਾਡਲ ਹੁੰਦਾ ਜਿਵੇਂ ਐਲ ਬੱਤੀ ਪੰਜਾਹ, ਇਹ ਵਾਈਫਾਈ printer ਹੈਗਾ।
ਠੀਕ ਹੈ ਬਾਈ।
ਇਹਦੇ ਵਿੱਚ ਪ੍ਰਿੰਟ, ਸਕੈਨ, ਫੋਟੋਕਾਪੀ ਇਹ ਕਲਰ ਦੇ ਵਿੱਚ ਹੈਗੀਆਂ।
ਉਹ ਜਿਵੇਂ ਮੰਨ ਕੇ ਚੱਲੋ ਮੇਰੇ ਵਰਗੇ ਨੇ ਕਿਸੇ ਨੇ ਮੋਬਾਈਲ ਚੋਂ ਕਢਾਉਣੀ ਤਾਂ ਉਹ ਸਿੱਧੀ ਕੱਢ ਦੂਗਾ।
ਵਾਈਫਾਈ। ਹਾਂਜੀ ਹਾਂ, ਇਹ ਮੋਬਾਈਲ ਤੋਂ ਤੁਸੀਂ ਵਾਈਫਾਈ ਦੇ ਥਰੂ ਪ੍ਰਿੰਟ ਕਰ ਸਕਦੇ ਹੋਗੇ।
ਠੀਕ ਹੈ ਬਾਈ।
ਇਸ ਤੋਂ ਇਲਾਵਾ ਜਿਵੇਂ ਹੁਣ ਇਹ ਲੇਜ਼ਰ printer ਆ, ਕੱਲਾ ਸਿੰਗਲ printer ਹੁੰਦਾ ਹੈ।
ਹੂੰ
ਇਹਦੇ ਵਿੱਚ ਤੁਸੀਂ ਕੱਲੇ ਪ੍ਰਿੰਟ ਕੰਪਿਊਟਰ ਤੋਂ ਕਮਾਂਡ ਦੇਣੀ ਚਾਹੁੰਦੇ ਹੋਗੇ, ਉਹ ਦੇ ਸਕਦੇ ਹੋ, ਮੋਬਾਈਲ ਤੋਂ ਦੇਣੀ ਚਾਹੁੰਦੇ ਹੋ ਤਾਂ ਉਹ ਵੀ ਦੇ ਸਕਦੇ ਹੋ।
ਉਹ ਵੀ। ਇਹ ਕਿੰਨੇ ਕੁ ਰੁਪਈਆਂ ਦਾ ਬਾਈ ਆਹ ਜਿਹੜਾ ਵਾਈਫਾਈ ਵਾਲਾ?
ਇਹਦੇ ਵਿੱਚ ਵੀਰੇ ਜਿਵੇਂ ਹੁਣ ਇਹ ਵਾਲਾ ਮਾਡਲ ਜ਼ਿਆਦਾ ਚੱਲਦਾ ਹੈਗਾ, ਬੱਤੀ ਪੰਜਾਹ ਵਾਲਾ ਮਾਡਲ, ਇਹਦੇ ਵਿੱਚ ਲਗਭਗ ਇਹ ਸਾਢੇ ਬਾਰਾਂ ਹਜ਼ਾਰ ਰੁਪਏ ਦੀ ਕੋਸਟ ਦਾ printer ਮਿਲ ਜਾਂਦਾ ਹੈਗਾ।
ਬੱਤੀ ਪੰਜਾਹ। ਠੀਕ ਹੈ ਬਾਈ।
ਇਸ ਤੋਂ ਇਲਾਵਾ ਜਿਵੇਂ ਹੁਣ ਇਹ ਵਾਲਾ ਮਾਡਲ ਹੈਗਾ ਅੱਸੀ ਪੰਜਾਹ, ਇਹ ਵੀ ਜ਼ਿਆਦਾ ਚੱਲ ਰਿਹਾ ਹੈਗਾ। ਇਹਦੇ ਵਿੱਚ ਕੀ ਹੈਗਾ, ਜਿਵੇਂ ਮੰਨ ਕੇ ਚੱਲੋ ਵੀ ਪੀਵੀਸੀ ਕਾਰਡ ਕੱਢਣੇ ਆ, ਅੱਜ ਕੱਲ ਪੀਵੀਸੀ ਦਾ ਜ਼ਮਾਨਾ ਹੈਗਾ।
ਪੀਵੀਸੀ, ਹਾਂ ਬਾਈ, ਜਿਵੇਂ ਆਧਾਰ ਕਾਰਡ ਕੱਢਦੇ
ਹਾਂ ਜੀ ਹਾਂ, ਬਿਲਕੁਲ। ਉਹ ਪੀਵੀਸੀ ਪ੍ਰਿੰਟ ਕਰਨ ਵਾਸਤੇ ਵੀ ਬਹੁਤ ਵਧੀਆ ਕਾਮਯਾਬ ਮਾਡਲ ਰਿਹਾ ਇਹ। ਅੱਸੀ ਪੰਜਾਹ ਨਵਾਂ ਮਾਡਲ ਆਇਆ ਹੈਗਾ ਇਹ, ਤੇ ਇਹ printer ਵੀ ਜ਼ਿਆਦਾ ਰਨਿੰਗ ਦੇ ਵਿੱਚ।
ਠੀਕ ਹੈ ਬਾਈ। ਹੂੰ ਨਾਰਮਲ ਤਾਂ ਮੰਨ ਕੇ ਚਲੋ ਬਾਈ ਕੱਢੂਗੀ ਕੱਢੂਗਾ ਅੱਸੀ ਪੰਜਾਹ ਜਿਹੜਾ, ਤੇ ਪੀਵੀਸੀ ਵਾਲੇ ਵੀ ਕੱਢੂਗਾ।
ਹਾਂ, ਪੀਵੀਸੀ ਵਾਲੇ ਵੀ ਕੱਢੂਗਾ ਨਾਲ।
ਮਤਲਬ ਆਪਾਂ ਆਹ ਕੰਮ ਵਧੀਆ ਕਰ ਸਕਦੇ ਹਾਂ ਵੀ ਆਧਾਰ ਕਾਰਡ ਕੱਢ ਕੇ ਦੇਣੇ ਆਪਾਂ ਕਿਸੇ ਨੂੰ।
ਬਿਲਕੁਲ,
ਉਹ ਸੌ ਸੌ ਰੁਪਏ ਲੈਂਦੇ ਆ ਉਹ ਟੁੱਕ ਜਾ ਕੱਢਣ ਦਾ ਹਨਾ?
ਹਾਂਜੀ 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 ਬਿਲਕੁਲ।
ਤਾਂ ਵਧੀਆ ਇਹ ਵੀ ਮਤਲਬ ਇੱਕ ਨਾਲ ਸਹਿਯੋਗ ਧੰਦਾ ਬਣ ਸਕਦਾ ਇੱਕ।
ਹਾਂ। ਬਿਲਕੁਲ ਜੀ, ਜਿਵੇਂ ਹੁਣ ਇੱਕ ਆਹ ਮਾਡਲ ਹੈਗਾ, ਉਨੱਤੀ ਸੌ ਮਾਡਲ ਹੈ ਇਹ।
ਠੀਕ ਆ।
ਐਲ ਵੀ ਪੀ ਉਨੱਤੀ ਸੌ ਬਹੁਤ ਕਾਮਯਾਬ ਮਾਡਲ ਰਿਹਾ।
ਅੱਛਾ ਭਈਆ, canon ਦਾ ਹੈ ਨਾ?
ਇੱਕ ਤਾਂ ਸਾਡੇ ਵਿੱਚ ਅਸੀਂ ਜਿਹੜੀ ਆਪਦੀ ਕੁਆਲਿਟੀ ਰੱਖਦੇ ਆ, ਮੈਂ ਤੁਹਾਨੂੰ ਉਹ ਦੱਸਣੀ ਚਾਹਣਾਗਾ।
ਹਾਂਜੀ ਬਾਈ।
ਇੱਕ ਤਾਂ ਅਸੀਂ ਕਦੇ ਵੀ ਉਹ ਮਾਡਲ ਨਹੀਂ ਵੇਚਦੇਗੇ ਜਿਹੜਾ ਮਾਡਲ ਦੇ ਵਿੱਚ ਪ੍ਰੋਬਲਮਾਂ ਜ਼ਿਆਦਾ ਹੁੰਦੀਆਂ ਨੇ।
ਹੂੰ
ਦੇਖੋ, ਇਹੋ ਜਿਹਾ ਦੁਨੀਆ ਤੇ ਕੋਈ printer ਨਹੀਂ ਬਣਿਆ ਜਿਹੜਾ ਖਰਾਬ ਨਾ ਹੋਵੇ ਕਦੇ।
ਹੂੰ
ਸਾਰੇ printer ਖਰਾਬ ਹੁੰਦੇ ਨੇ, ਬਟ ਇੱਕ ਐਵਰੇਜ ਹੁੰਦੀ ਹੈ ਕਿ ਕੋਈ printer ਦੇ ਵਿੱਚ ਮੰਨ ਲਓ ਬਹੁਤ ਘੱਟ ਪ੍ਰੋਬਲਮ ਆਉਂਦੀ ਹੈ। ਹੁਣ ਜਿਹੜੇ ਇਹ ਮਾਡਲ ਮੈਂ ਤੁਹਾਨੂੰ ਦਿਖਾਏ ਨੇ, ਇਹਨਾਂ ਦੇ ਵਿੱਚ ਬਹੁਤ ਘੱਟ ਪ੍ਰੋਬਲਮ ਨੇ।
ਹੂੰ ਮਤਲਬ ਬਾਈ ਉਹੀ ਸਾਡੇ ਵਾਲੇ ਕੰਮ ਵਾਂਗੂ ਜਿਵੇਂ ਕੈਮਰੇ ਵਗੈਰਾ ਜ਼ਿਆਦਾ ਕੰਪਲਿਕੇਟਡ ਹੁੰਦੇ ਆ, ਉਹ ਆਪਣੇ ਇੱਥੇ ਨੇੜੇ ਤੇੜੇ ਕਿਤੇ ਰਿਪੇਅਰ ਨਹੀਂ, ਹਰੇਕ ਬੰਦੇ ਦੇ ਬੱਸ ਦਾ ਰੋਗ ਨਹੀਂ ਹੁੰਦਾ ਨਾ ਉਹਨੂੰ ਰਿਪੇਅਰ ਕਰਨਾ।
ਮਾਡਲ ਹੋਰ ਵੀ ਆਉਂਦੇ ਨੇ, ਸਸਤੇ ਵੀ ਆਉਂਦੇ ਨੇ ਇਹਨਾਂ ਤੋਂ। ਹਾਂਜੀ ਹਾਂ ਬਿਲਕੁਲ ਜੀ, ਬਿਲਕੁਲ, ਬਿਲਕੁਲ।
ਉਹੀ ਚੀਜ਼ ਹੈ ਪ੍ਰਿੰਟਰਾਂ 'ਚ ਆ ਗਈ।
ਹਾਂਜੀ ਹਾਂ।
ਇਹ ਇਹ ਵੀ ਮਤਲਬ ਹਰੇਕ ਬੰਦੇ ਦੇ ਬੱਸ ਦਾ ਰੋਗ ਨਹੀਂ ਹੁੰਦਾ ਸੈੱਟ ਕਰਨਾ, ਠੀਕ ਕਰਨਾ, ਕੰਪਲਿਕੇਟਡ ਚੀਜ਼ਾਂ ਆ ਗਈਆਂ ਨਾ।
ਨਹੀਂ, ਨਹੀਂ, ਨਹੀਂ। ਯਾਰ printer ਬਾਈ ਜੀ ਐਵੇਂ ਆ, ਜੇਕਰ ਤੁਹਾਨੂੰ ਵਧੀਆ ਕੁਆਲਿਟੀ ਦਾ ਪ੍ਰਿੰਟ ਨਹੀਂ ਕੱਢੂਗਾ ਨਾ, ਉਹਦੇ ਵਿੱਚ ਵਧੀਆ ਕੁਆਲਿਟੀ ਦਾ ਪ੍ਰਿੰਟ ਨਹੀਂ ਆਊਗਾ, ਤਾਂ ਗਾਹਾਂ ਜਿਹਨੂੰ ਤੁਸੀਂ ਪ੍ਰਿੰਟ ਦੇਣਾਗਾ, ਉੱਥੇ ਤੁਸੀਂ ਝਿਜਕੀ ਜਾਓਗੇ ਯਾਰ ਵੀ ਮੇਰੇ ਪ੍ਰਿੰਟ ਦੀ ਕੁਆਲਿਟੀ ਨਹੀਂ ਵਧੀਆ ਹੈਗੀ।
ਹੂੰ
ਅਗਲੇ ਗਾਹਾਂ ਤੁਸੀਂ ਕਿਵੇਂ ਸੈਟੀਸਫਾਈ ਕਰੋਗੇ ਅਗਲੇ ਨੂੰ?
ਤੁਹਾਡੇ ਕੋਲੇ ਪ੍ਰਿੰਟ ਦੀ ਕੁਆਲਿਟੀ ਵਧੀਆ ਹੋਣੀ ਜ਼ਰੂਰੀ ਹੈ।
ਸਹੀ ਗੱਲ ਆ ਬਈ। ਹੂੰ
ਵਧੀਆ ਬਣਾਉਣ ਲਈ ਤੁਸੀਂ ਇੱਕ ਵਾਰੀ ਸਾਨੂੰ ਸੇਵਾ ਦਾ ਮੌਕਾ ਦਿਓ, ਸਾਡੇ ਕੋਲੇ ਆਓ, ਸਾਡੀ ਸਰਵਿਸ ਚੈੱਕ ਕਰੋ, ਬੰਦੇ ਕੁਆਲਿਟੀ ਕੀ ਦਿੰਦੇ ਨੇ।
ਹੂੰ ਹੂੰ ਹੂੰ
ਤੁਹਾਨੂੰ ਨਵੇਂ printer ਵਰਗਾ ਪ੍ਰਿੰਟ ਨਾ ਨਿਕਲਿਆ ਤਾਂ ਜਿਵੇਂ ਤੁਸੀਂ ਕਹੋਗੇ ਉਵੇਂ ਕਰ ਲਓ।
ਹਾਂ ਬਈ। ਹੂੰ ਮਤਲਬ ਆਪਦੇ ਹੱਥਾਂ ਤੇ ਇੰਨਾ ਤੁਹਾਨੂੰ ਮਾਣ ਆ ਬਈ, ਹਨਾ?
ਸਾਡੇ ਕੋਲੇ ਇਹ ਪਰਮਾਤਮਾ ਨੇ ਕਲਾ ਬਖਸ਼ੀ ਹੋਈ ਹੈ ਜੀ ਸਾਨੂੰ।
ਹੂੰ ਹਾਂ ਹਾਂ ਬਈ।
ਬਹੁਤ ਟਾਈਮ ਤੋਂ ਮੈਂ ਇਸ ਲਾਈਨ ਦੇ ਵਿੱਚ ਹੈਗਾ, ਅੱਜ ਦਾ ਨਹੀਂ ਹੈਗਾ ਕੋਈ। ਸੰਨ ਦੋ ਹਜ਼ਾਰ ਚਾਰ ਦੇ ਵਿੱਚ ਮੈਂ ਸਟਾਰਟ ਕਰਤਾ ਸੀਗਾ, printer ਲਾਈਨ ਦੇ ਵਿੱਚ ਆ ਗਿਆ ਸੀ।
ਹੂੰ
ਉਸ ਟਾਈਮ ਤੇ ਤਾਂ ਲੋਕੀ printer ਨੂੰ ਬਹੁਤ ਘੱਟ ਜਾਣਦੇ ਸੀ ਜਦੋਂ ਮੈਂ ਕੰਮ ਸ਼ੁਰੂ ਕਰ ਲਿਆ ਸੀਗਾ।
ਹੂੰ
ਤੇ ਦੋ ਹਜ਼ਾਰ ਚਾਰ ਤੋਂ ਮੈਂ ਸਿੱਖਣਾ ਸ਼ੁਰੂ ਕਰਿਆ ਸੀ, ਦੋ ਹਜ਼ਾਰ ਨੌ ਦੇ ਵਿੱਚ ਮੈਂ ਆਪਦਾ ਕੰਮ ਸ਼ੁਰੂ ਕਰਿਆ ਸੀਗਾ।
ਠੀਕ ਹੈ ਬਈ।
ਹਾਂ, ਮੈਂ ਮਤਲਬ
ਮਤਲਬ ਐਕਸਪੀਰੀਅੰਸ ਕਾਫੀ ਜ਼ਿਆਦਾ, ਵੀਹ ਪੱਚੀ ਸਾਲਾਂ ਦਾ ਐਕਸਪੀਰੀਅੰਸ ਆ।
ਹਾਂਜੀ ਹਾਂਜੀ ਬਿਲਕੁਲ ਸਰ, ਬਿਲਕੁਲ।
ਹੂੰ
ਉਹਦੇ ਵਿੱਚ ਕੀ ਹੁੰਦਾਗਾ, ਹੁਣ ਜਿਵੇਂ ਰੋਜ਼ ਆਪਾਂ ਇੱਕੋ ਹੀ ਕੰਮ ਨੂੰ ਕਰੀ ਜਾਣਾ, ਵਾਰੀ-ਵਾਰੀ ਕਰੀ ਜਾਣਾ, ਔਰ ਸਪੈਸ਼ਲ ਮੇਰਾ printer ਦਾ ਹੀ ਕੰਮ ਹੈ।
ਹੂੰ ਠੀਕ ਹੈ ਬਾਈ। ਆਹ ਇੱਧਰ ਦੋਸਤੋ ਆਏ ਨਹੀਂ ਹੈ ਵੀ ਨਵੇਂ ਇੱਥੇ ਚਾਰ ਕਿੱਧਰ ਰੱਖਿਆ, ਇੱਧਰ ਲੱਦਿਆ ਪਿਆ ਸਮਾਨਾ, ਹੋਰ ਬਹੁਤ ਕੁਛ ਆ ਜਿਹੜੇ ਪ੍ਰਿੰਟਰਾਂ ਦੇ ਬਿਜਲੇ ਆਪਾਂ ਦੇਖ ਲਈਏ ਪਾਰਟਸ, ਇੱਧਰ ਸਾਰਾ ਲੱਲਾ ਪੱਲਾ ਸਾਰਾ ਪਿਆ।
ਹੂੰ ਬਿਲਕੁਲ ਜੀ। ਇਹ ਬਰੀ ਇਹ ਨਾ ਇਹਨਾਂ ਦੀਆਂ ਕੇਬਲਾਂ ਹੁੰਦੀਆਂ ਨੇ ਅੰਦਰ, ਜਿਹੜੀਆਂ ਕੇਬਲਾਂ ਨੇ ਇਹ ਸਾਰੇ ਮਤਲਬ ਜੋ ਵੀ ਪਾਰਟਸ ਵਗੈਰਾ ਨੇ, ਪਾਰਟਸ ਆਪਣੇ ਕੋਲੇ ਸਾਰੇ ਅਵੇਲੇਬਲ ਨੇਗੇ ਹਰ ਮੰਨ ਲਓ।
ਇੱਕ ਆ ਲਾਸਟ ਕਾਈਂਗ ਹੈਗੀ ਆ ਬਾਈ। ਠੀਕ ਆ ਬਾਈ। ਹੂੰ ਹੂੰ ਠੀਕ ਆ ਬਾਈ। ਆ ਇੱਧਰ ਨਵੇਂ ਪੁਰਾਣੇ ਸਾਰੇ ਪਏ ਨੇ printer ਬਾਈ ਹੈ।
ਬਿਲਕੁਲ ਜੀ ਬਿਲਕੁਲ।
ਹੂੰ
ਹੁਣ ਮੰਨ ਲਓ ਨਾਰਮਲੀ ਕੀ ਹੁੰਦਾਗਾ, ਆਮ ਤੌਰ ਤੇ ਦੇਖਦੇ ਹਾਂ ਆਪਾਂ ਕਿਤੇ ਵੀ, ਇਹ ਤੁਹਾਨੂੰ ਜਿਵੇਂ ਹੁਣ ਇਹ ਡਰਮ ਵਗੈਰਾ ਹੋ ਗਏ, ਇਹ ਕਾਰਟਰੇਜਾਂ ਦੇ ਡਰਮ ਵਗੈਰਾ ਨੇਗੇ, ਇਹ ਤੁਹਾਨੂੰ ਨਾਰਮਲੀ ਹਰ ਜਗ੍ਹਾ ਤੋਂ ਮਿਲ ਜਾਂਦੇ ਆ ਲਗਭਗ, ਇਹਦੇ 'ਚ ਕੋਈ ਐਡੀ ਵੱਡੀ ਗੱਲ ਨਹੀਂ ਹੁੰਦੀਗੀ।
ਹੂੰ ਅੱਛਾ ਬਾਈ। ਹੂੰ
ਜਿਹੜੇ ਅਸਲੀ ਵਿੱਚ ਕੀ ਹੁੰਦਾਗਾ, ਇਹਨਾਂ ਦੇ ਕਾਰਡ ਹੋ ਗਏ, ਸਪਲਾਈ ਕਾਰਡ ਹੋ ਗਏ, ਜਾਂ ਇਹਨਾਂ ਦੇ ਕੋਈ ਹੋਰ ਅੰਦਰੂਨੀ ਪਾਰਟ ਹੁੰਦੇ ਨੇ, ਇਹ ਹਰ ਜਗ੍ਹਾ ਨਹੀਂ ਮਿਲਦੇਗੇ।
ਹੂੰ ਨਹੀਂ ਮਿਲਦੇ ਬਾਈ।
ਇੱਥੇ ਪ੍ਰੋਬਲਮ ਬੰਦੇ ਨੂੰ ਜ਼ਿਆਦਾ ਖੜੀ ਹੋ ਜਾਂਦੀ ਹੈ ਵੀ ਬੰਦਾ ਪੈਸੇ ਵੀ ਲਾਇਆ।
ਹੂੰ ਬਾਹਰ ਦੀਆਂ ਚੀਜ਼ਾਂ ਇਹ ਕੋਈ ਆਪਣੇ ਇੰਡੀਆ 'ਚ ਤਾਂ ਬਣੀਆਂ ਨਹੀਂ।
ਬਿਲਕੁਲ ਜੀ ਬਿਲਕੁਲ ਜੀ ਬਿਲਕੁਲ।
ਹਾਂ, ਤਾਂ ਸਾਰਾ ਸਮਾਨ ਜਿਹੜਾ ਵਿਚਲਾ ਲੱਲਾ ਪੱਲਾ ਉਹ ਫਿਰ ਇੱਥੋਂ ਅਰੇਂਜ ਕਰਨਾ ਵੀ ਔਖਾ ਹੋ ਜਾਂਦਾ।
ਹਾਂਜੀ ਹਾਂ, ਮੇਰੇ ਕੋਲੇ ਕੀ ਹੈਗਾ, ਬਠਿੰਡੇ ਦੇ ਵਿੱਚ ਆਪਾਂ ਇਹ ਕੰਮ ਜਿਹੜਾ ਕਰ ਰਹੇ ਹਾਂ ਪ੍ਰਿੰਟਰਾਂ ਦਾ, ਇਹਦੇ ਵਿੱਚ ਆਪਾਂ ਮੰਨ ਲਓ ਜੇ ਕਿਸੇ ਨੂੰ ਕੋਰੀਅਰ ਰਾਹੀਂ ਕੋਈ ਸਮਾਨ ਚਾਹੀਦਾ, ਮੰਨ ਲਓ ਇੱਥੇ ਨੇੜੇ ਨਹੀਂ ਹੈਗਾ ਬੰਦਾ, ਤਾਂ ਅਸੀਂ ਕੋਰੀਅਰ ਵੀ ਲਗਵਾ ਦਿੰਦੇ ਹਾਂ।
ਹੂੰ ਹੂੰ ਜਿਵੇਂ ਕਿਸੇ ਦਾ ਮਦਰਬੋਰਡ ਉੱਡ ਗਿਆ, ਆਹ ਉੱਡ ਗਿਆ ਮੰਨ ਲਓ ਕਿਸੇ ਦਾ, ਹਨਾ, ਤੁਹਾਡੇ ਨਾਲ ਬੰਦੇ ਨੇ ਫੋਨ ਤੇ ਗੱਲ ਕਰੀ ਵੀ ਆਹ ਪ੍ਰੋਬਲਮ ਆ ਰਹੀ ਆ, ਆਹ ਉੱਡ ਗਿਆ, ਤਾਂ ਤੁਸੀਂ ਇਹ ਕੋਰੀਅਰ ਵੀ ਕਰ ਦੋਗੇ?
ਹਾਂਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ, ਅਸੀਂ ਕੋਰੀਅਰ ਵੀ ਕਰ ਦਿੰਦੇ ਹਾਂ। ਸਾਡਾ ਹੋਲਸੇਲ ਦਾ ਕੰਮ ਹੈ, printer parts ਵਗੈਰਾ ਸਾਰੇ ਆਪਾਂ ਹੋਲਸੇਲ ਦੇ ਵਿੱਚ ਦਿੰਦੇ ਹੈਗੇ।
ਹੂੰ ਠੀਕ ਹੈ ਬਾਈ। ਹੂੰ
ਉਹਦੇ ਵਿੱਚ ਕੀ ਹੈਗਾ, ਜਿਵੇਂ ਦੁਕਾਨਦਾਰ ਸਾਡੇ ਨਾਲ ਜੁੜੇ ਹੋਏ ਨੇਗੇ, ਉਹ ਸਾਡੇ ਭਰਾ, ਉਹ ਸਾਡੇ ਤੋਂ ਸਮਾਨ ਲੈਂਦੇ ਨੇਗੇ, ਉਹਨਾਂ ਨੂੰ ਨੌਲੇਜ ਹੈਗੀ ਆ, ਉਹ ਸਾਡੇ ਤੋਂ ਉਹ ਪਾਰਟ ਲੈ ਲੈਂਦੇ ਨੇਗੇ, ਫੋਨ ਤੇ ਗੱਲ ਕਰ ਲੈਂਦੇ, ਅਸੀਂ ਲਵਾ ਦਿੰਦੇ ਹੈਗੇ।
ਹੂੰ ਹੂੰ ਹਾਂਜੀ ਬਾਈ।
ਹੁਣ ਜਿਹੜਾ ਕਸਟਮਰ ਹੈ, ਐਂਡ ਕਸਟਮਰ ਆ, ਉਹਨੂੰ ਉਸ ਚੀਜ਼ ਦੀ ਰਿਪੇਅਰਿੰਗ ਦੀ ਨੌਲੇਜ ਨਹੀਂ ਹੈ, ਬਟ ਉਹਨਾਂ ਵਾਸਤੇ ਇਹ ਹੈ ਵੀ ਉਹ ਸਾਡੇ ਕੋਲੇ ਆਉਣ, ਸਾਡੇ ਨੂੰ ਰਿਪੇਅਰ ਕਰਵਾਉਣ, ਅਸੀਂ ਰਿਪੇਅਰ ਕਰਕੇ ਦੇ ਦਾਂਗੇ।
ਹੂੰ ਹਾਂਜੀ ਬਾਈ।
ਪਾਰਟਸ ਜੋ ਖਰਾਬ ਆ ਉਹ ਚੇਂਜ ਕਰ ਦਾਂਗੇ, ਕੋਈ ਦਿੱਕਤ ਨਹੀਂ।
ਹੂੰ ਠੀਕ ਹੈ ਬਾਈ, ਉਹ ਉਹ ਜਿਹਾ ਚੇਂਜ ਹੋ ਜੂ, ਹਨਾ।
ਬਿਲਕੁਲ ਜੀ ਬਿਲਕੁਲ।
ਹੂੰ ਤੇ ਪ੍ਰੇਮਜੀਤ ਬਾਈ, ਜੇ ਆਪਾਂ ਗੱਲ ਕਰੀਏ ਤਾਂ ਆਪਣੀ ਦੁਕਾਨ ਇਹ ਹੈ ਕਿੱਥੇ ਕਿ ਜੇ ਬਠਿੰਡੇ 'ਚ?
ਇਹ ਵੀਰੇ ਬਾਈਆ ਫੋਰਟ ਹੋਟਲ ਹੈਗਾ ਮਾਲ ਰੋਡ ਤੇ, ਮਾਲ ਰੋਡ ਤੇ ਬਾਈਆ ਫੋਰਟ ਹੋਟਲ ਦੀ ਬੈਕ ਸਾਈਡ ਤੇ ਕੰਪਿਊਟਰ ਮਾਰਕੀਟ ਹੈ ਆਪਣੀ।
ਅੱਛਾ ਬਾਈ। ਹੂੰ ਆਹ ਇੱਧਰ ਬਾਈਆ ਫੋਰਟ ਰਹਿ ਗਿਆ ਦੋਸਤੋ, ਉਹ ਤੁਸੀਂ ਦੇਖ ਰਹੇ ਹੋ ਉਹ ਹੋਟਲ ਆ ਬਾਈਆ ਫੋਰਟ, ਤੇ ਉਹ ਬਾਈਆ ਫੋਰਟ ਤੋਂ ਤੁਸੀਂ ਲਾ ਲਓ ਹਿਸਾਬ ਕਿੱਲਾ ਕੁ ਬਾਈ ਇੱਧਰ ਬਾਈ ਦੀ ਪ੍ਰੇਮਜੀਤ ਦੀ ਦੁਕਾਨ ਆ।
ਤੇ ਹੂੰ ਹਾਂ ਹਾਂ ਹਾਂਜੀ ਹਾਂਜੀ
ਤੇ ਆਹ ਬਾਈ ਦੇ ਨੰਬਰ ਤੇ ਆ ਉਹ ਬਾਈ ਨੇ ਲਿਖ ਵੀ ਰੱਖਿਆ ਸਿਰਫ ਪੈਂਤੀ ਸੌ ਰੁਪਏ ਤੋਂ ਸ਼ੁਰੂ ਹੈ ਨਾ ਜੀ।
ਹਾਂਜੀ ਹਾਂਜੀ ਵੀਰੇ ਬਿਲਕੁਲ।
ਤੇ।